ਪੰਜਾਬ ਸਰਕਾਰ ਫੇਲ, ਲਾਅ ਐਂਡ ਆਰਡਰ ਪੰਜਾਬ ਦੀ ਸਥਿਤੀ ਬਿਲਕੁਲ ਫੇਲ। ਜਿਹਦਾ ਦਿਲ ਕਰਦਾ ਕਿਰਪਾਨ ਚੱਕ ਕੇ ਜਿਹਦਾ ਮਰਜ਼ੀ ਕੱਟਾ ਲਾਉਂਦਾ, ਜਿਹਦਾ ਦਿਲ ਕਰਦਾ ਕਿਰਪਾਨ ਚੱਕ ਕੇ ਕਿਸੇ ਦਾ ਗੁੱਟ ਲਾ ਦਿੰਦਾ। ਜੋ ਕੱਲ ਘਟਨਾ ਕੀਤੀ ਹੈ, ਪੰਜਾਬ ਸਰਕਾਰ ਲਈ ਸ਼ਰਮ ਦੀ ਗੱਲ ਹੈ ਵੀ ਕਿੱਦਾਂ ਦੇ ਕਿੱਥੋਂ ਨਿਹੰਗ ਉੱਠ ਕੇ ਆ ਜਾਂਦੇ, ਕਿਉਂ ਇਹਨਾਂ ਨੂੰ ਦਲੇਰੀ ਦਿੱਤੀ ਜਾਂਦੀ, ਕਿਉਂ ਨਹੀਂ ਠੋਕੇ ਜਾਂਦੇ, ਕਿਉਂ ਨਹੀਂ ਐਨਕਾਊਂਟਰ ਕੀਤਾ ਜਾਂਦਾ ਇਹਨਾਂ ਲੋਕਾਂ ਦਾ? ਸਥਿਤੀ ਕਾਦੀ? ਸਥਿਤੀ ਨੂੰ ਤੁਸੀਂ ਕੀ ਦੇਖਦੇ ਹੋ? ਬੰਦਾ ਸਾਡਾ ਮਰਨ ਵਾਲਾ ਪਿਆ ਵਾ, ਸਥਿਤੀ ਕੀ? ਸਥਿਤੀ ਖਰਾਬ ਹੈ, ਸਰਕਾਰ ਫੇਲ ਹੈ, ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਪੰਜਾਬ ਦੇ ਵਿੱਚ। ਪਰ ਗੋਰਾ ਹਿੰਦੂ ਲੀਡਰ ਹੈ, ਸਰਕਾਰ ਵੱਲੋਂ ਸੁਰੱਖਿਆ ਪ੍ਰਾਪਤ ਬੰਦਾ ਉਹਦੇ ਕੋਲ ਹੈਗਾ ਵਾ, ਉਹ ਬੰਦਾ ਸੇਫ ਹੈ ਨਹੀਂਗਾ ਤੇ ਆਮ ਬੰਦਾ ਕਿੱਥੋਂ?
ਸਾਰੇ ਹਿੰਦੂਆਂ ਨੂੰ ਅਸੀਂ ਇੱਕ ਹੋਣਾ ਪੈਣਾ, ਸਾਰੇ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ ਔਰ ਇੱਕ ਆਵਾਜ਼ ਲਗਾਣੀ ਪੈਣੀ ਹੈ, ਗਰਵ ਸੇ ਕਹੋ ਹਮ ਹਿੰਦੂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚਿਆ ਬੀਐਮਸੀ ਹਸਪੀਟਲ ਲੁਧਿਆਣਾ, ਜਿੱਥੇ ਕਿਤੇ ਕੱਲ੍ਹ ਇੱਕ ਵਾਰਦਾਤ ਹੋਈ ਸੀ, ਸ਼ਰੇਆਮ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ ਸੀਗਾ ਸੰਦੀਪ ਗੋਰਾ ਥਾਪਰ ਦੇ, ਜੋ ਕਿ ਸ਼ਿਵ ਸੈਨਾ ਦੇ ਲੀਡਰ ਨੇ, ਤੇ ਉਹਨਾਂ ਦੇ ਇੱਥੇ ਹਾਲਚਾਲ ਪੁੱਛਣ ਆਏ ਨੇ ਸੁਨੀਲ ਜਾਖੜ ਜੀ, ਉਹ ਪੰਜਾਬ ਦਾ bjp ਦੇ ਲੀਡਰ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਹਾਲਚਾਲ ਪੁੱਛਣ ਵਾਸਤੇ ਪੂਰਾ bjp ਲੀਡਰਸ਼ਿਪ ਪਹੁੰਚੀ ਹੈ ਤੇ ਸ਼ਿਵ ਸੈਨਾ ਦੇ ਆਗੂ ਇੱਥੇ ਪਹੁੰਚੇ। ਆ ਤੋਂ ਤੁਹਾਡੇ ਸਾਰੇ ਮੌਕੇ ਦੀਆਂ ਤਸਵੀਰਾਂ।
ਗੁੰਡੇ, ਉਹ ਗੁੰਡੇ, ਮੈਂ ਕਹੂੰਗਾ ਗੁੰਡੇ, ਜਿਹੜੇ ਵੀਡੀਓ ਵਾਇਰਲ ਕਰਕੇ ਜਾਣ ਕੇ ਉਹਨਾਂ ਦੀ ਇੱਕੋ ਮਨਸ਼ਾ ਹੈ ਹਿੰਦੂ ਲੀਡਰਾਂ ਨੂੰ ਧਮਕਾਉਣਾ, ਮਤਲਬ ਇਹ ਸ਼ਹਿ ਦੇ ਰਹੇ ਆ। ਮੈਂ ਕਹਿੰਦਾ ਕਿ ਹੁਣ ਉਹ ਵੀਡੀਓ ਦੇਖ ਕੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਚੁੱਪ ਕਿਉਂ ਹੈ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਚੁੱਪ ਕਿਉਂ ਹੈ? ਕਿਉਂਕਿ ਪੰਜਾਬ ਦੇ ਵਿੱਚ ਮੈਂ ਸਿੱਧੀ ਗੱਲ ਬੋਲਦਾ ਕਿ ਹਿੰਦੂ ਸੁਰੱਖਿਅਤ ਨਹੀਂ ਹੈ। ਸਰਕਾਰ ਚਾਹੀਦੀ ਕੰਮ ਵਾਲੀ ਜਿਹੜੀ ਹਿੰਦੂਆਂ ਦੀ ਸੁਰੱਖਿਆ ਕਰ ਸਕੇ, ਔਰ ਪੰਜਾਹ ਪਰਸੈਂਟ ਹਿੰਦੂਆਂ ਦੀ ਵੋਟ ਹੈ ਔਰ ਪੰਜਾਹ ਪਰਸੈਂਟ ਹਿੰਦੂਆਂ ਨੇ ਵੋਟ ਪਾਈ, ਅੱਜ ਤੱਕ ਹਿੰਦੂਆਂ ਦੀ ਸੇਫਟੀ ਕਿਉਂ ਨਹੀਂ ਕੀਤੀ ਜਾ ਰਹੀ ਸਰਕਾਰ ਨੂੰ? ਇਹ ਬਹੁਤ ਵੱਡਾ ਸਵਾਲ ਹੈ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ ਜਿਹੜਾ ਕੱਲ ਹਮਲਾ ਹੋਇਆ ਹੈ, ਕਾਤਲਾਨਾ ਹਮਲਾ ਹੋਇਆ, ਕਿਸ ਐਂਗਲ ਤੋਂ ਦੇਖਦੇ ਹੋ ਸਰ ਤੁਸੀਂ?
ਪੰਜਾਬ ਸਰਕਾਰ ਫੇਲ, ਲਾਅ ਐਂਡ ਆਰਡਰ ਪੰਜਾਬ ਦੀ ਸਥਿਤੀ ਬਿਲਕੁਲ ਫੇਲ। ਜਿਹਦਾ ਦਿਲ ਕਰਦਾ ਕਿਰਪਾਨ ਚੱਕ ਕੇ ਜਿਹਦਾ ਮਰਜ਼ੀ ਕੱਟਾ ਲਾਉਂਦਾ, ਜਿਹਦਾ ਦਿਲ ਕਰਦਾ ਕਿਰਪਾਨ ਚੱਕ ਕੇ ਕਿਸੇ ਦਾ ਗੁੱਟ ਲਾ ਦਿੰਦਾ। ਜੋ ਕੱਲ ਘਟਨਾ ਕੀਤੀ ਹੈ, ਪੰਜਾਬ ਸਰਕਾਰ ਲਈ ਸ਼ਰਮ ਦੀ ਗੱਲ ਹੈ ਵੀ ਕਿੱਦਾਂ ਦੇ ਕਿੱਥੋਂ ਨਿਹੰਗ ਉੱਠ ਕੇ ਆ ਜਾਂਦੇ, ਕਿਉਂ ਇਹਨਾਂ ਨੂੰ ਦਲੇਰੀ ਦਿੱਤੀ ਜਾਂਦੀ, ਕਿਉਂ ਨਹੀਂ ਠੋਕੇ ਜਾਂਦੇ, ਕਿਉਂ ਨਹੀਂ ਐਨਕਾਊਂਟਰ ਕੀਤਾ ਜਾਂਦਾ ਇਹਨਾਂ ਲੋਕਾਂ ਦਾ? ਤੁਸੀਂ ਗੈਂਗਸਟਰ ਕੋਈ ਮਾੜੀ ਗਲਤੀ ਕਰਦਾ ਉਹਨੂੰ ਐਨਕਾਊਂਟਰ ਕਰ ਦਿੰਦੇ ਹੋ। ਜਿਹੜੇ ਪੰਜਾਬ ਦੀ ਜੜ੍ਹ ਨੂੰ ਖਰਾਬ ਕਰਦੇ ਨੇ, ਜਿਹੜੇ ਪੰਜਾਬ ਦੀ ਬੇਸ ਨੂੰ ਖਰਾਬ ਕਰ ਰਹੇ, ਜਿਹੜੇ ਪੰਜਾਬ ਦੀ ਸੁੱਖ ਸ਼ਾਂਤੀ ਨੂੰ ਖਰਾਬ ਕਰ ਰਹੇ ਨੇ, ਉਹਨਾਂ ਨਿਹੰਗਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਪੁਲਿਸ ਨੇ ਬੰਦੇ ਫੜੇ, ਕਿਉਂ ਨਹੀਂ ਐਨਕਾਊਂਟਰ ਕੀਤੇ ਕੱਲ੍ਹ ਇਹ?
ਤਾਂ ਹੁਣ ਕੀ ਇਸ ਤਰ੍ਹਾਂ ਦੀ ਸਥਿਤੀ ਹੈ ਇਸ ਟਾਈਮ ਥਾਪਰ ਸਾਹਿਬ ਦੀ?
ਸਥਿਤੀ ਕਾਦੀ? ਸਥਿਤੀ ਨੂੰ ਤੁਸੀਂ ਕੀ ਦੇਖਦੇ ਹੋ? ਬੰਦਾ ਸਾਡਾ ਮਰਨ ਵਾਲਾ ਪਿਆ ਵਾ, ਸਥਿਤੀ ਕੀ? ਸਥਿਤੀ ਖਰਾਬ ਹੈ, ਸਰਕਾਰ ਫੇਲ ਹੈ, ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਪੰਜਾਬ ਦੇ ਵਿੱਚ।
ਜਿੱਥੇ ਤੱਕ ਆਮ ਜਨਤਾ ਨਹੀਂ ਸੇਫ ਨਹੀਂ, ਉਹਨਾਂ ਵਾਸਤੇ ਕੀ ਕਹੋਗੇ ਉਸ ਸਰਕਾਰ ਵਾਸਤੇ?
ਤੁਸੀਂ ਗੱਲ ਸਮਝੋ, ਆਮ ਜਨਤਾ ਦੀ ਗੱਲ ਛੱਡ, ਪਰ ਗੋਰਾ ਹਿੰਦੂ ਲੀਡਰ ਹੈ, ਸਰਕਾਰ ਵੱਲੋਂ ਸੁਰੱਖਿਆ ਪ੍ਰਾਪਤ ਬੰਦਾ ਉਹਦੇ ਕੋਲ ਹੈਗਾ ਵਾ, ਉਹ ਬੰਦਾ ਸੇਫ ਹੈ ਨਹੀਂਗਾ ਤੇ ਆਮ ਬੰਦਾ ਕਿੱਥੋਂ ਸੇਫ ਹੋਊਗਾ? ਸਮਝੋ ਮੇਰੀ ਗੱਲ, ਇੱਕ ਬੰਦੇ ਕੋਲ ਸੁਰੱਖਿਆ ਕਰਮੀ ਹੈ, ਉਸ ਵੇਲੇ ਨਾਲ ਹੈ, ਉਹ ਕਿਰਪਾਨਾਂ ਦੇਖ ਕੇ ਡਰ ਕੇ ਪਿੱਛੇ ਹੋ ਜਾਂਦਾ। ਪਹਿਲੀ ਗੱਲ ਤਾਂ ਉਹਦੇ ਉੱਤੇ ਐਨਐਸਏ ਲੱਗਣੀ ਚਾਹੀਦੀ ਹੈ। ਜਿਹੜਾ ਗਨਮੈਨ ਨਾਲ ਹੈ, ਪਹਿਲਾਂ ਤਾਂ ਉਹਨੂੰ ਬਰਖਾਸਤ ਹੋਣਾ ਚਾਹੀਦਾ, ਉਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਜਿਹੜੀ ਡਿਊਟੀ ਤੋਂ ਉਹਨੇ ਕੁਤਾਹੀ ਵਰਤੀ ਹੈ, ਤਨਖਾਹ ਕਾਹਦੀ ਲੈਂਦਾ ਉਹ?
ਤੇ ਬਰਖਾਸਤ ਵੀ ਉਹਨਾਂ ਨੂੰ ਕਰ ਦਿੱਤਾ ਹੋਇਆ ਇਸ ਟਾਈਮ।
ਬਰਖਾਸਤ ਦੀ ਪਰਚਾ, ਕ੍ਰੋਸ ਪਰਚਾ ਹੋਣਾ ਚਾਹੀਦਾ ਉਹਦੇ ਉੱਤੇ, ਪਰਚਾ ਹੋਣਾ ਚਾਹੀਦਾ ਵੀ ਉਹ ਸਾਜ਼ਿਸ਼ ਦਾ ਹਿੱਸਾ ਹੈ, ਕਿਉਂਕਿ ਜਦੋਂ ਮਰਨ ਉਹ ਡਿਊਟੀ ਕਾਹਦੀ ਕਰ ਰਿਹਾ, ਤਨਖਾਹ ਕਾਹਦੀ ਲੈ ਰਿਹਾ, ਸਰਕਾਰ ਕੋਲ ਤਨਖਾਹ ਲੈ ਰਿਹਾ ਵੀ ਮੈਂ ਜਿਸ ਪ੍ਰਕਿਰਤੀ ਨਾਲ ਆਇਆ ਮੈਂ ਉਹਦੀ ਸੁਰੱਖਿਆ ਕਰੂੰਗਾ।
ਹਾਂਜੀ। ਅੱਛਾ ਜੀ।
ਜਦੋਂ ਉੱਤੇ ਹਮਲਾ ਕਰਨ ਆਇਆ ਉਹ ਪਿੱਛੇ ਹਟ ਰਿਹਾ, ਇਹਦਾ ਮਤਲਬ ਕੀ ਹੈ ਵੀ ਆਪਣੀ ਡਿਊਟੀ ਤੋਂ ਕੋਤਾਹੀ ਵਰਤ ਰਿਹਾ। ਇਸ ਲਈ ਉਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਗਨਮੈਨ ਦੇ ਉੱਤੇ।
ਕੀ ਕਹਿਣਾ ਚਾਹੋਗੇ ਸਰ, ਜੋ ਕੱਲ ਕਾਤਲਾਨਾ ਹਮਲਾ ਹੋਇਆ ਹੈ?
ਕੱਲ ਸੰਦੀਪ ਥਾਪਰ ਦੇ ਦਿਨ ਦਿਹਾੜੇ ਪੁਲਿਸ ਸਟੇਸ਼ਨ ਦੇ ਸਾਹਮਣੇ ਸਿਕਿਉਰਿਟੀ ਗਾਰਡ ਦੀ ਮੌਜੂਦਗੀ ਸਰੇਆਮ ਹਮਲਾ ਹੋਣਾ ਔਰ ਪੁਲਿਸ ਮੂਕ ਦਰਸ਼ਕ। ਪੰਜਾਬ ਦੀ ਭਗਵੰਤ ਮਾਨ ਸਰਕਾਰ jalandhar ਦੇ ਇਲੈਕਸ਼ਨ 'ਚ ਡੁੱਬੀ ਹੋਈ ਹੈ, ਤਮਾਮ ਐਮਐਲਏ, ਐਮਪੀ, ਹੁਣ ਪੰਜਾਬ ਦੀ ਚਿੰਤਾ ਨਹੀਂ ਹੈ। ਔਰ ਕੱਲ੍ਹ ਇੱਕ ਵਪਾਰੀ ਨੇਤਾ, ਧਾਰਮਿਕ ਨੇਤਾ, ਹਿੰਦੂ ਨੇਤਾ ਦੇ ਉੱਤੇ ਹਮਲਾ ਇੱਕ ਚੈਲੰਜ ਹੈ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ ਸ਼ਡਯੰਤਰ ਹੈ, ਜਿਹਨੂੰ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦਾ ਪੰਜਾਬੀ, ਪੰਜਾਬ ਦਾ ਹਿੰਦੂ ਅਮਨ ਔਰ ਸ਼ਾਂਤੀ ਚਾਹੁੰਦਾ, ਪਰ ਜੇ ਇਸ ਤਰੀਕੇ ਨਾਲ ਗੋਲੀਆਂ ਦੇ ਨਾਲ, ਸ਼ਡਯੰਤਰ ਦੇ ਨਾਲ ਪੰਜਾਬ ਦੇ ਹਿੰਦੂ ਤੇ ਹਮਲੇ ਹੋਣਗੇ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਵੀ ਇਹਨਾਂ ਦਾ ਜਵਾਬ ਇਸ ਤਰ੍ਹਾਂ ਹੀ ਦੇਵਾਂਗੇ। ਅਸੀਂ ਪੰਜਾਬ 'ਚ ਅਮਨ ਸ਼ਾਂਤੀ ਚਾਹੁੰਦੇ ਹਾਂ, ਪਰ ਗੋਲੀਆਂ ਅਸੀਂ ਇਸ ਤਰ੍ਹਾਂ ਦਾ ਜੀਵਨ ਨਹੀਂ ਜੀਣਾ। ਅੱਗੇ ਵੀ ਅਸੀਂ ਪੰਜਾਬ ਨੂੰ ਅਮਨ ਸ਼ਾਂਤੀ ਦਿੱਤੀ ਹੈ, ਇਕੱਠੇ ਹੋਏ ਹਾਂ, ਪੰਜਾਬੀ ਇਕੱਠੇ ਕਰਾਂਗੇ, ਆਤੰਕਵਾਦ ਦਾ ਮੁਕਾਬਲਾ ਕਰਾਂਗੇ, ਇਹ ਭਗਵੰਤ ਮਾਨ ਸਰਕਾਰ ਦੇ ਸ਼ਡਯੰਤਰ ਦਾ ਮੁਕਾਬਲਾ ਕਰਾਂਗੇ। ਜੇ ਭਗਵੰਤ ਮਾਨ ਸਰਕਾਰ ਨੇ ਕਾਬੂ ਨਾ ਕੀਤਾ ਤੇ ਫਿਰ ਸਾਰਾ ਪੰਜਾਬ ਇਕੱਠਾ ਕਰਕੇ ਅਸੀਂ ਇਹਨਾਂ ਦੇ ਖਿਲਾਫ ਮੂਵਮੈਂਟ ਸ਼ੁਰੂ ਕਰਾਂਗੇ।
ਪੰਜਾਬ ਦੇ ਵਿੱਚ ਹਮੇਸ਼ਾ ਹੀ ਹਿੰਦੂਆਂ ਨਾਲ ਵਿਤਕਰਾ ਹੁੰਦਾ ਨਜ਼ਰ ਆਇਆ। ਤੁਸੀਂ ਦੇਖਿਆ ਸ਼ਰੇਆਮ ਦੇ ਵਿੱਚ ਸ਼ਰੇਆਮ ਕਿ ਕਿੱਦਾਂ ਗੁੰਡਾਗਰਦੀ ਦਾ ਨੰਗਾ ਨਾਚ। ਮੈਂ ਨਿਹੰਗ ਨਹੀਂ ਕਹੂੰਗਾ, ਇਹ ਗੁੰਡੇ ਨੇ ਗੁੰਡੇ, ਕਿਉਂਕਿ ਇਹਨਾਂ ਨੇ ਪੰਜਾਬ ਦਾ ਹਮੇਸ਼ਾ ਮਾਹੌਲ ਹੀ ਖਰਾਬ ਕੀਤਾ ਹੋਇਆ। ਹਜੇ ਤੱਕ ਤੁਸੀਂ ਦੇਖ ਲਓ ਕਿ ਸੀਐਮ ਸਾਡੇ ਪੰਜਾਬ ਦੇ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਪਿਛਲੇ ਦਿਨਾਂ ਤੁਸੀਂ ਦੇਖਿਆ ਕਿ ਕਿੱਦਾਂ ਸ਼ਰੇਆਮ ਪਹਿਲਾਂ ਵੀ ਸਾਡੇ ਹਿੰਦੂ ਲੀਡਰਾਂ ਦੇ ਕਿੰਨੀ ਵਾਰੀ ਹਮਲੇ ਹੋਏ। ਔਰ ਇੱਕ ਚੀਜ਼ ਦੱਸੋ ਕਿ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਸਾਨੂੰ ਦਿੱਤੀ ਹੈ, ਇਹ ਕਿਆ, ਮੈਂ ਪਿੱਛੇ ਵੀ ਇੱਕ ਮੁੱਦਾ ਚੱਕਿਆ ਸੀਗਾ, ਕਿਆ ਇਹ ਗੋਲੀ ਚਲਾ ਸਕਦੇ ਆ ਜਦੋਂ ਸਾਡੇ ਤੇ ਹਮਲਾ ਹੁੰਦਾ? ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਮੈਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਨੂੰ ਪੁੱਛਦਾ ਵਾਂ ਕਿ ਜਿਹੜਾ ਤੁਸੀਂ ਗਨਮੈਨ ਪ੍ਰੋਵਾਈਡ ਕਰਾਇਆ ਸੀ ਗੋਰਾ ਥਾਪਰ ਨੂੰ, ਉਹ ਤੇ ਆਪਣੀ ਜਾਨ ਛੁਡਾਉਂਦਾ ਫਿਰ ਆਪ ਲੁਕਦਾ ਫਿਰਦਾ ਸੀ ਕਿ ਕਿੱਥੇ ਮੈਨੂੰ ਨਾ ਵੱਢ ਦੇਣ। ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਹਿ ਚੁੱਕਾ ਕਿ ਹਿੰਦੂ ਸੇਫ ਨਹੀਂ ਹੈ। ਇਹ ਸਰਕਾਰਾਂ ਜਿਹੜੀਆਂ ਨੇ, ਮੈਂ ਇਹ ਚਾਹੁੰਦਾ ਕਿ ਪੰਜਾਹ ਪਰਸੈਂਟ ਸਾਡੇ ਹਿੰਦੂਆਂ ਦੀ ਵੋਟਾਂ ਲਿੱਤੀਆਂ ਔਰ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਮੁਦਾਇ ਦੇ ਸ਼ਿਵ ਸੈਨਿਕ ਸਾਡੇ ਭਰਾ ਹਮੇਸ਼ਾ ਟਾਰਗੇਟ ਹੋ ਰਹੇ। ਪਿਛਲੀ ਵਾਰ ਤੁਸੀਂ ਦੇਖਿਆ ਕਿੱਦਾਂ ਸੁਧੀਰ ਕੁਮਾਰ ਸੂਰੀ, ਉਸ ਤੋਂ ਪਹਿਲਾਂ ਮੇਰੇ ਤੇ ਅੱਤਵਾਦੀ ਹਮਲੇ ਹੁੰਦੇ, ਉਸ ਤੋਂ ਪਹਿਲਾਂ ਸਾਡੇ ਦੁਰਗਾ ਪ੍ਰਸਾਦ ਗੁਪਤਾ, ਕਈ ਸ਼ਿਵ ਸੈਨਿਕ ਸਾਡੇ ਮਾਰੇ ਜਾਂਦੇ। ਮਤਲਬ ਸਰਕਾਰ ਮੂਕ ਦਰਸ਼ਕ ਆਪ ਬਣੀ ਹੋਈ ਹੈ। ਹਰ ਦੋ ਤਿੰਨ ਮਹੀਨੇ ਬੀਤਦੇ ਨੇ, ਕਿਸੇ ਨਾ ਕਿਸੇ ਹਿੰਦੂ ਲੀਡਰ ਤੇ ਹਮਲਾ ਹੁੰਦਾ ਔਰ ਮਾਰਿਆ ਜਾਂਦਾ, ਔਰ ਅਸੀਂ ਸਾਰੇ ਹਿੰਦੂ ਮੁੱਖ ਦਰਸ਼ਕ ਬਣ ਕੇ ਸਿਰਫ ਦੇਖਦੇ ਰਹਿੰਦੇ ਹਾਂ। ਕਿਉਂ ਸਰਕਾਰ ਨੂੰ ਅਸੀਂ ਕਿਉਂ ਨਹੀਂ ਪੁੱਛਦੇ ਕਿ ਪੰਜਾਬ ਦੇ ਵਿੱਚ ਅਸੀਂ ਸੇਫ ਕਿੱਥੇ ਹਾਂ? ਪੰਜਾਬ ਦੇ ਵਿੱਚ ਹਿੰਦੂ ਸੇਫ ਕਿੱਥੇ ਹੈ? ਜੇ ਅੱਜ ਹਿੰਦੂ ਸੇਫ ਹੁੰਦਾ ਤੇ ਅੱਜ ਇਹ ਹਾਲ ਨਾ ਹੁੰਦਾ। ਹਰ ਵਾਰੀ ਤੁਸੀਂ ਇੱਕ ਚੀਜ਼ ਦੇਖੋ ਕਿ ਹਿੰਦੂਆਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਵੈ, ਸਰਕਾਰ ਕਿਉਂ ਟਾਰਗੇਟ ਕਰਵਾ ਰਹੀ ਹੈ? ਮੈਂ ਸਰ ਨਾਲ ਪਹਿਲੇ ਡੀਜੀਪੀ ਸਾਹਿਬ ਨੂੰ ਕਹਿੰਦਾ ਕਿ ਸਿਕਿਉਰਿਟੀ ਤੁਸੀਂ ਉਹ ਦਿਓ ਕਿ ਜਿਨ੍ਹਾਂ ਕੋਲੋਂ ਪਰਮਿਸ਼ਨ ਹੋਵੇ, ਜਿਨ੍ਹਾਂ ਕੋਲੋਂ ਸਾਨੂੰ ਬਚਾਉਣ ਦਾ ਉਹ ਮਸਲਾ ਹੋਵੇ, ਔਰ ਸਾਨੂੰ ਬਚਾਇਆ ਨਹੀਂ ਜਾਂਦਾ। ਉਹ ਆਪਣੀ ਜਾਨ ਛੁਡਾ ਰਹੇ ਨੇ, ਆਪਣੇ ਪਿੱਛੇ ਭੱਜ ਰਹੇ ਨੇ, ਆਪਣੀ ਜਾਨ ਬਚਾ ਰਹੇ ਨੇ। ਕਿਆ ਕਰਨੀ ਇਹੋ ਜਿਹੀ ਸੁਰੱਖਿਆ, ਕਿਆ ਕਰਨੀ ਇਹੋ ਜਿਹੀ ਸੇਫਟੀ, ਜਿਹਦਾ ਪਰਿਵਾਰ ਵਿਗੜਦਾ, ਜਿਹਦਾ ਪਰਿਵਾਰ ਖਰਾਬ ਹੁੰਦਾ? ਅੱਜ ਉਹ ਗੋਰੇ ਥਾਪਰ ਦੇ ਪਰਿਵਾਰ ਨੂੰ ਪੁੱਛੋ ਕਿ ਉੱਤੇ ਕੀ ਬੀਤ ਰਹੀ ਹੋਣੀ ਹੈ, ਉੱਤੇ ਕੀ ਚੱਲ ਰਿਹਾ ਹੋਣਾ ਵੈ। ਮਤਲਬ ਸਾਰੇ ਹਿੰਦੂਆਂ ਨੂੰ ਅਸੀਂ ਇੱਕ ਹੋਣਾ ਪੈਣਾ, ਸਾਰੇ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ ਔਰ ਇੱਕ ਆਵਾਜ਼ ਲਗਾਣੀ ਪੈਣੀ ਹੈ, गर्व से कहो हम हिंदू हैं और हम हिंदू एकजुट हैं। ਕਾਰਨ ਇਹ ਹੈਗਾ ਜੀ ਸਾਰਿਆਂ ਨਾਲੋਂ ਵੱਡਾ ਕਿ ਜਿਹੜਾ ਬੰਦਾ ਕੱਟੜਵਾਦੀਆਂ ਦੇ ਖਿਲਾਫ, ਜਿਹੜੇ ਪੰਨੂ ਜਿਹੜੇ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ, ਅੱਤਵਾਦੀ ਜਿਹੜੇ ਸੰਗਠਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦੀ ਇੱਕੋ ਮਨਸ਼ਾ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਮਰਵਾਓ। ਇੱਕੋ ਹੀ ਮਨਸ਼ਾ ਹੈ ਕਿ ਸ਼ਿਵ ਸੈਨਿਕ ਪੰਜਾਬ ਦੇ ਵਿੱਚ ਮਰਵਾਓ। ਕਿਉਂ? ਸ਼ਿਵ ਸੈਨਿਕ ਨੇ ਆਪਣੀ ਜਾਨ ਹਥੇਲੀ ਤੇ ਰੱਖ ਕੇ ਪੰਜਾਬ ਹਿੱਤਾਂ ਲਈ ਕੰਮ ਕੀਤਾ, ਪੰਜਾਬ ਦੇ ਪੰਜਾਬ ਦੇ ਚੰਗੇ ਕੰਮ ਲਈ ਕੰਮ ਕੀਤਾ, ਪੰਜਾਬ ਨਾਲ ਪੰਜਾਬ ਨੂੰ ਨਾਲ ਲੈ ਕੇ ਜਾਣ ਲਈ ਕੰਮ ਕੀਤਾ। ਮਤਲਬ ਅਸੀਂ ਇਹ ਨਾਰਾ ਲਾਉਂਦੇ ਹਾਂ, ਸਾਡਾ ਪੰਜਾਬ ਜਿੰਦਾਬਾਦ, ਸਾਡਾ ਹਿੰਦੁਸਤਾਨ ਜਿੰਦਾਬਾਦ। ਔਰ ਮੈਂ ਪੁੱਛਣਾ ਚਾਹੁੰਦਾ ਵਾਂ, ਇੱਕ ਆਵਾਜ਼ ਬਣ ਜਾਓ ਸਾਰਾ ਪੰਜਾਬ ਦਾ ਹਿੰਦੂ ਔਰ ਦਿਖਾ ਦਿਓ ਸਰਕਾਰਾਂ ਨੂੰ ਕਿ ਅਸੀਂ ਹਿੰਦੂ ਇੱਕ ਹਾਂ।